ਸਿੰਘ ਜੀ ਜੇਈ, ਸਬ ਡਿਵੀਜ਼ਨ ਪ੍ਰਧਾਨ ਪੀਐਸਈਬੀ ਇੰਪਲਾਈਜ਼ ਫੈਡਰੇਸ਼ਨ, ਉਹ ਆ ਜਾਂਦੇ ਸੀ।
ਆਈ ਆ ਜਾਓ, ਇੱਥੇ ਆ ਜਾਓ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ ਜੀ ਪਹਿਲਾਂ ਜਿਹੜੇ ਤੇ ਰੋਸ ਰੈਲੀ ਕਰ ਰਹੇ ਹੋ ਜੀ?
ਅ, ਅੱਜ ਦੀ ਜੋ ਹੜਤਾਲ ਕੀਤੀ ਜਾ ਰਹੀ ਹੈ, ਦੇਸ਼ ਵਿਆਪੀ ਹੜਤਾਲ, ਇਹ ਅ, ਮੁਲਾਜ਼ਮ ਵਿਰੋਧੀ, ਮਜ਼ਦੂਰ ਵਿਰੋਧੀ, ਕਿਸਾਨ ਵਿਰੋਧੀ, ਹਰੇਕ ਵਰਗ ਦੇ ਵਿਰੋਧੀ ਜਿਹੜੇ ਕੋਈ ਕਾਲੇ ਕਾਨੂੰਨ ਬਣ ਰਹੇ ਆ, ਉਹਨਾਂ ਨੂੰ ਰੋਕਣ ਵਾਸਤੇ ਕੀਤੀ ਜਾ ਰਹੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਕੇਂਦਰ ਸਰਕਾਰ ਦੀ ਭਾਜ- ਭਾਜਪਾ ਸਰਕਾਰ ਵੱਲੋਂ ਬ- ਬਿਜਲੀ ਬਿੱਲ ਦੋ ਹਜ਼ਾਰ ਵੀਹ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਦੇ ਵਿਰੁੱਧ ਹੈ। ਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਸੋਧ ਬਿੱਲ ਟ੍ਰੇਡ ਯੂਨੀਅਨ ਦੇ ਕੀਤੇ ਸੀ, ਉਹਨਾਂ ਨੂੰ ਖਤਮ ਕਰਨ ਵਾਸਤੇ ਇਹ ਹੜਤਾਲ ਅੱਜ ਦਾ ਸੱਦਾ ਦਿੱਤਾ ਗਿਆ, ਜਿਸ ਵਿੱਚ ਕੁਝ ਸਟੇਟਾਂ ਦੇ ਵਿੱਚ ਅ, ਚੱਕਾ ਜਾਮ ਵਗੈਰਾ ਵੀ ਕੀਤਾ ਜਾ ਰਿਹਾ ਹੈ।
ਜੀ।
ਤੇ ਇਸੇ ਕੜੀ ਦੇ ਵਿੱਚ ਪੰਜਾਬ ਵਿੱਚ ਬਿਜਲੀ ਬੋਰਡ ਮੁਲਾਜ਼ਮਾਂ ਵੱਲੋਂ ਆਪਦੀਆਂ ਸਬ ਡਿਵੀਜ਼ਨਾਂ ਵਿੱਚ, ਵੱਖ-ਵੱਖ ਸਬ ਡਿਵੀਜ਼ਨਾਂ ਵਿੱਚ ਰੋਸ ਰੈਲੀਆਂ ਕੀਤੀਆਂ ਜਾ ਰਹੀਆਂ ਤੇ ਧਰਨੇ ਦਿੱਤੇ ਜਾ ਰਹੇ ਆ, ਤਾਂ ਕਿ ਕਾ- ਕੇਂਦਰ ਸਰਕਾਰ, ਕੇਂਦਰ ਦੀ ਬੋਲੀ ਸਰਕਾਰ ਆਪਣੇ ਨ- ਉਹਨਾਂ ਦੇ ਤੱਕ ਇਹ ਕੰਨਾਂ ਤੱਕ ਆਵਾਜ਼ ਪਵੇ ਤੇ ਮੁਲਾਜ਼ਮਾਂ ਦੀਆਂ ਤੇ ਮਜ਼ਦੂਰਾਂ ਦੀਆਂ ਹਰੇਕ ਵਰਗ ਦੀਆਂ ਜਿਹੜੀਆਂ ਵੀ ਕੋਈ ਮੰਗਾਂ, ਉਹਨਾਂ ਨੂੰ ਉਹਨਾਂ ਵੱਲ ਧਿਆਨ ਦੇ ਕੇ ਇਹ ਕਾਲੇ ਕਾਨੂੰਨ ਨਾ ਬਣਾਏ ਜਾਣ ਤੇ ਮੁਲਾ ਤਾਂ ਕਿ ਹਰੇਕ ਵਰਗ ਸੁਖੀ ਸੁਖੀ, ਸ਼ਾਂਤੀ ਸ਼ਾਂਤੀ ਆਪਦਾ ਕੰਮ ਕਰੇ।
ਠੀਕ ਹੈ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ ਦੀ ਮਤਲਬ ਹੜਤਾਲ ਬਾਰੇ ਜੀ?
ਮੈਂ ਦਰਸ਼ਨ ਸਿੰਘ ਸੇਖਵਾਂ, ਪ੍ਰਧਾਨ ਟੈਕਨੀਕਲ ਸਰਵਿਸ ਯੂਨੀਅਨ Talwandi Bhai। ਜਿਹੜਾ ਅੱਜ ਦਾ ਧਰਨਾ ਜਾਂ ਰੋਸ ਰੈਲੀ ਕੀਤੀ ਜਾ ਰਹੀ ਹੈ, ਉਹ ਜੁਆਇੰਟ ਫੋਰਮ ਪੰਜਾਬ ਵੱਲੋਂ ਸਾਨੂੰ ਸੱਦਾ ਦਿੱਤਾ ਗਿਆ ਸੀ, ਕਿਉਂਕਿ ਸਾਰੀਆਂ ਟ੍ਰੇਡ ਯੂਨੀਅਨ ਯੂਨੀਅਨਾਂ ਜਿਹੜੀਆਂ ਮਤਲਬ ਸੈਂਟਰ ਪੱਧਰ ਤੇ ਭਾਰਤ ਦੇ ਵਿੱਚ ਕੰਮ ਕਰ ਰਹੀਆਂ, ਸਾਰੀਆਂ ਉਹਨਾਂ ਨੇ ਭਾਰਤ ਬੰਦ ਦਾ ਸੱਦਾ ਦਿੱਤਾ ਸੀ।
ਹਾਂਜੀ।
ਉਹਦੇ ਵਿੱਚ ਜਿਹੜਾ ਬਿਜਲੀ ਬੋਰਡ ਵੱਲੋਂ ਵੀ ਸਾਡੇ ਇੰਪਲਾਈ ਜੁਆਇੰਟ ਫੋਰਮ ਵੱਲੋਂ ਵੀ ਸਾਨੂੰ ਸੱਦਾ ਦਿੱਤਾ ਗਿਆ ਵੀ ਆਪਾਂ ਇਹਨਾਂ ਦੀ ਮਦਦ ਵਾਸਤੇ ਵੀ ਜਿਹੜਾ ਇੱਥੇ ਮਤਲਬ ਧਰਨੇ ਦੇਣੇ ਆ, ਰੋਸ ਰੈਲੀਆਂ ਕਰਨੀਆਂ ਤੇ ਇੱਕ ਰੋਜ਼ਾ ਹੜਤਾਲ ਕਰਨੀ ਹੈ। ਸਾਡੇ ਤਕਰੀਬਨ ਸੌ ਪਰਸੈਂਟ ਹੀ ਬੰਦੇ ਜਿਹੜੇ ਮਤਲਬ ਪ੍ਰੋਵੀਜ਼ਨ ਪੀਰੀਅਡ ਨੂੰ ਛੱਡ ਕੇ ਤਕਰੀਬਨ ਸਾਰੇ ਬੰਦੇ ਜਿਹੜੇ ਸਾਡੇ ਤਲਵੰਡੀ ਭਾਈ ਦੇ ਹੜਤਾਲ ਤੇ ਆ।
ਠੀਕ ਹੈ ਜੀ।
ਤੇ ਜਿਹੜਾ ਇਹਨਾਂ ਦੇ ਕਾਲੇ ਕਾਨੂੰਨਾਂ ਦੀ ਸਾਥੀ ਨੇ ਗੱਲ ਕੀਤੀ ਹੈ, ਜਿਹੜੇ ਇੱਕ ਕਾਲੇ ਕਾਨੂੰਨ ਗੱਲ, ਇੱਕ ਦੂਸਰੀ ਜਿਹੜੀ ਹੈ ਸਾਡੇ ਪੰਜਾਬ ਦੇ ਵਿੱਚ ਅਸੀਂ ਰਹਿੰਦੇ ਹਾਂ, ਮੁਲਾਜ਼ਮਾਂ ਵਾਸਤੇ ਜਿਹੜਾ ਸੱਤਵਾਂ ਪੇ ਕਮਿਸ਼ਨ ਜਿਹੜਾ ਖੜਾ ਕਰ ਰਹੇ ਆ, ਉਹ ਸਾਡੀ ਮੰਗ ਹੈ ਵੀ ਜਦੋਂ ਅਸੀਂ ਜੋ ਪੰਜਾਬ 'ਚ ਕੰਮ ਕਰਦੇ ਹਾਂ, ਪੰਜਾਬ ਦੀ ਸਾਨੂੰ ਤਨਖਾਹ ਬਣਦੀ ਬਣਨੀ ਦੇਣੀ ਚਾਹੀਦੀ ਹੈ।
ਠੀਕ ਹੈ।
ਵੀ ਸੱਤਵੇਂ ਦੀ ਥਾਂ 'ਤੇ ਜਿਹੜਾ ਛੇਵਾਂ ਪੇ ਕਮਿਸ਼ਨ ਹੈ ਜਿਹੜਾ ਉਹ ਅਸੀਂ ਲਾਗੂ ਕਰਾਉਣਾ। ਤੇ ਅਸੀਂ ਮੰਗ ਵੀ ਕਰਦੇ ਹਾਂ ਵੀ ਜੇ ਸੈਂਟਰ ਸਰਕਾਰ ਨੇ ਨਾ ਇਹ ਲਾਗੂ ਕੀਤਾ ਤਾਂ ਹੋ ਸਕਦਾ ਵੀ ਸਾਨੂੰ ਮਤਲਬ ਇੱਕ ਦਿਨ ਦੀ ਬਜਾਏ ਹੋ ਸਕਦਾ ਅਗਾਂਹ ਲੰਮੀ ਸਾਨੂੰ ਹੜਤਾਲ 'ਤੇ ਜਾਣਾ ਪਵੇ। ਇਸ ਲਈ ਅਸੀਂ ਜਿਹੜਾ ਵੀਹ ਸੌ ਵੀਹ ਬਿੱਲ ਬਿਜਲੀ ਬੋਰਡ ਲੈ ਕੇ ਆ ਰਿਹਾ, ਉਹਦੇ ਵਿੱਚ ਕਿਸਾਨਾਂ ਦੀਆਂ ਮੰਗਾਂ ਬਾਹਲੀਆਂ, ਕਿਉਂਕਿ ਪ੍ਰਾਈਵੇਟ ਦਾ ਜਿਹੜਾ ਕੰਮ ਆ ਉਹ ਸਾਰਿਆਂ ਤੇ, ਜਿਵੇਂ ਤੁਸੀਂ ਪੱਤਰਕਾਰ ਆ ਜਾਂ ਦੁਕਾਨ ਮਜ਼ਦੂਰ ਆ, ਉਹਨਾਂ ਸਾਰਿਆਂ ਤੇ ਅਸਰ ਪੈਣਾ।
ਠੀਕ ਹੈ।
ਉਹਦੇ ਸਾਰੀਆਂ ਸਬਸਿਡੀਆਂ ਜਿਹੜੀਆਂ ਮਿਲ ਰਹੀਆਂ ਉਹ ਸਾਰੀਆਂ ਬੰਦ ਹੋ ਜਾਣੀਆਂ।
ਠੀਕ ਹੈ।
ਤੇ ਜਿਹੜਾ ਸਪਲਾਈ ਦਾ ਸ਼ਡਿਊਲ ਆ ਉਹ ਜਿਹੜਾ ਸੈਂਟਰ ਸਰਕਾਰ ਨੇ, ਜਿਵੇਂ ਅਸੀਂ ਪੰਜਾਬ ਸਰਕਾਰ ਦਾ ਮੈਂ ਗ੍ਰਿਡ ਤੇ ਕੰਮ ਕਰਦਾ ਸੀ, ਗ੍ਰਿਡਾਂ ਤੋਂ ਅਸੀਂ ਚੱਲ ਲਾਗੂ ਕਰਦੇ ਸੀ, ਉਹ ਜਦੋਂ ਸਪਲਾਈ ਅੱਠ ਘੰਟੇ ਜਾਂ ਚਾਰ ਘੰਟੇ ਜਾਂ ਛੇ ਘੰਟੇ ਦੇਣੀ ਆ, ਉਹ ਸੈਂਟਰ ਹੀ ਆਪਦਾ ਜਿਹੜਾ ਲਾਗੂ ਕਰਿਆ ਕਰੂ ਤੇ ਉਹੀ ਸਪਲਾਈ ਜਿਹੜੀ ਪੰਜਾਬ ਨੂੰ ਕਿਸਾਨਾਂ ਨੂੰ ਮਿਲਿਆ ਕਰਨੀ ਹੈ।
ਠੀਕ ਹੈ।
ਉਹਦੇ 'ਚ ਵੀ ਕਿਸਾਨਾਂ ਮਜ਼ਦੂਰਾਂ ਦਾ ਸਾਰਿਆਂ ਦਾ ਨੁਕਸਾਨ ਹੈ।
ਠੀਕ ਹੈ।
ਇਸ ਲਈ ਅਸੀਂ ਮੰਗ ਕਰਦੇ ਹਾਂ ਵੀ ਜਿਹੜੇ ਸਾਰੇ ਕਾਨੂੰਨ ਬੰਦ ਕਰਕੇ ਤੇ ਵੀ ਜਿਹੜੇ ਸਾਡੀ ਆਵਾਜ਼ ਆ, ਆਵਾਜ਼ ਨੂੰ ਸਾਡੀ ਸੁਣਿਆ ਜਾਵੇ ਤੇ ਲੋਕਾਂ ਦੇ ਵਿੱਚ ਜਿਹੜੀ ਹੈ ਰੋਸ ਆ ਰਿਹਾ ਉਹ ਰੋਸ ਦੂਰ ਹੋ ਸਕੇ। ਧੰਨਵਾਦ।
ਠੀਕ ਹੈ।
ਜੈ ਜਨਤਾ, ਜੈ ਸਿੰਘ, ਜੈ ਲੜਨ ਵਾਲੇ ਲੋਕਾਂ ਦੀ।
ਠੀਕ ਹੈ। ਆਪਣੇ ਨਾਲ ਕਿਸਾਨ ਆਗੂ ਅਹ, ਕੁਲਵਿੰਦਰ ਸਿੰਘ ਸਿੱਖ ਸੇਖੋਂ ਸਾਹਿਬ, ਕੀ ਕਹੋਗੇ ਅੱਜ ਦੇ ਬਾਰੇ ਵਿੱਚ?
ਅੱਜ ਰਾਸ਼ਟਰੀ ਹੜਤਾਲ ਜਿਹੜੀ ਇੱਕ ਦਿਨ ਤੇ ਭਾਰਤ ਰਾਸ਼ਟਰ ਵੱਲੋਂ ਕੀਤੀ ਗਈ ਹੈ, ਸਾਰੀਆਂ ਜਿੰਨੀਆਂ ਵੀ ਮਜ਼ਦੂਰ, ਮੁਲਾਜ਼ਮ ਜਾਂ ਹੋਰ ਟ੍ਰੇਡ ਜਥੇਬੰਦੀਆਂ, ਉਹਨਾਂ ਵੱਲੋਂ ਇੱਕ ਦਿਨ ਰੋਜ਼ਾ ਜਿਹੜੀ ਅੱਜ ਹੜਤਾਲ ਕੀਤੀ ਗਈ ਆ।
ਜੀ।
ਉਹਦੇ ਵਿੱਚ ਅਸੀਂ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਇਹਨਾਂ ਦਾ ਜਿਹੜਾ ਉਹ ਸਮਰਥਨ ਕਰਦੇ, ਇਹਨਾਂ ਦਾ ਸਾਥ ਦਿੰਦੇ ਹਾਂ, ਕਿਉਂਕਿ ਸਾਰੀਆਂ ਜਿਹੜੀਆਂ ਜਿੰਨੀਆਂ ਵੀ ਇਹਨਾਂ ਦੀਆਂ ਮੰਗਾਂ ਹੈਗੀਆਂ, ਉਹ ਲੰਮਾ ਹੈਗਾ ਲਿਟਰੇਚਰ, ਉਹ ਉਹ ਸਾਰੀਆਂ ਸਾਡੀਆਂ ਇਹਨਾਂ ਨਾਲ ਸਾਂਝੀਆਂ।
ਠੀਕ ਹੈ ਜੀ। ਠੀਕ ਹੈ।
ਤੇ ਅਸੀਂ ਮੰਗ ਕਰਦੇ ਹਾਂ ਵੀ ਸਰਕਾਰ ਇਹ ਜਿਹੜੀਆਂ ਫਾਲਤੂ ਦੇ ਜਿਹੜੇ ਬੋਝ ਆ ਸਾਡੇ ਜਨਤਾ ਤੇ, ਸਾਡੇ ਮੁਲਾਜ਼ਮ ਵੀਰਾਂ ਤੇ, ਮਜ਼ਦੂਰ ਵੀਰਾਂ ਤੇ ਜਿਹੜੇ ਪਾਏ ਜਾਂਦੇ ਆ, ਉਹ ਸਰਕਾਰ ਇਹ ਤੋਂ ਬਾਜ ਆਵੇ। ਤੇ ਜੇ ਅੱਗੇ ਤੋਂ ਨਾ ਕੋਈ ਇਸ ਤਰ੍ਹਾਂ ਦਾ ਹੋਇਆ ਤੇ ਅਸੀਂ ਇਹਨਾਂ ਦੇ ਨਾਲ ਸਾਥ ਦੇ ਕੇ ਤੇ ਲੰਮਾ ਜਿਹੜਾ ਸੰਘਰਸ਼ ਉਹ ਰੋਕਾਂਗੇ।
ਠੀਕ ਹੈ।
ਧੰਨਵਾਦ।
ਠੀਕ ਹੈ। ਬੰਗਾਲੀ ਸਾਹਿਬ, ਅੱਜ ਦੀ ਹੜਤਾਲ ਬਾਰੇ ਕੀ ਕਹੋਗੇ?
ਅਸੀਂ ਅੱਜ ਜੋ ਰਾਸ਼ਟਰੀ ਹੜਤਾਲ ਹੋਈ ਆ, ਅਸੀਂ ਬਿਜਲੀ ਬੋਰਡ ਦੇ ਕਰਮਚਾਰੀਆਂ ਦੇ ਨਾਲ ਖੜ੍ਹੇ ਹਾਂ, ਕਿਉਂਕਿ ਜੋ ਇਹਨਾਂ ਦੀਆਂ ਮੰਗਾਂ ਜਾਇਜ਼ ਆ।
ਠੀਕ ਹੈ।
ਇਹ ਬਿਜਲੀ ਬੋਰਡ ਦੀ ਮੰਗ ਆ ਵੀ ਜੋ ਵੀ ਆਦਮੀ ਬਰਾਬਰ ਕੰਮ ਕਰਦਾ ਉਹਦੀ ਬਰਾਬਰ ਤਨਖਾਹ ਦਿੱਤੀ ਜਾਵੇ, ਜਾਇਜ਼ ਆ। ਇੱਕ ਜਿਹੜਾ ਮੁਲਾਜ਼ਮ ਆ ਉਹ ਸੱਤਰ ਹਜ਼ਾਰ ਤਨਖਾਹ ਲੈਂਦਾ, ਇੱਕ ਜਿਹੜਾ ਪ੍ਰਾਈਵੇਟ ਮੁਲਾਜ਼ਮ ਆ ਜਾਂ ਉਦੋਂ ਮਗਰੋਂ ਭਰਤੀ ਹੋਇਆ ਉਹਨੂੰ ਦਸ ਪੰਦਰਾਂ ਹਜ਼ਾਰ ਦਿੱਤਾ ਜਾਂਦਾ, ਔਖਿਆਈ ਉਹਨੂੰ ਵੀ ਉਨੀ ਹੁੰਦੀ ਆ।
ਹੂੰ ਹੂੰ
ਦੂਜੀ ਇਹਨਾਂ ਨੇ ਇੱਕ ਮੈਂ ਮੰਗ ਇਹਨਾਂ ਦੀ ਪੜ੍ਹੀ ਆ ਵੀ ਘੱਟੋ ਘੱਟ ਤਨਖਾਹ ਛੱਬੀ ਹਜ਼ਾਰ ਹੋਣੀ ਚਾਹੀਦੀ, ਉਹ ਵੀ ਜਾਇਜ਼ ਆ। ਦੂਜਾ ਅਸੀਂ ਬਿਜਲੀ ਦੇ ਨਿੱਜੀਕਰਨ ਦੇ ਵਿਰੁੱਧ ਆ। ਕੱਲ੍ਹ ਮੈਂ ਇੱਕ ਵੀਡੀਓ ਵੇਖ ਰਿਹਾ ਸੀ ਮੱਧ ਪ੍ਰਦੇਸ਼ ਦੀ, ਉਹਦੇ 'ਚ ਕੀ ਹੋਇਆ, ਹਜੇ ਸਾਡੇ ਭਰਾ ਜਦੋਂ ਕਿਤੇ ਪਿੰਡਾਂ ਵਿੱਚ ਤਾਰ ਸੂਤ ਕਰਨ ਜਾਂਦੇ ਜਾਂ ਬਿੱਲ ਕਈਆਂ ਤੋਂ ਨਹੀਂ ਦਿੱਤੇ ਜਾਂਦੇ ਜਾਂਦੇ ਆ ਤਾਂ ਅਸੀਂ ਸਹਿਮਤੀ ਬਣਾ ਕੇ ਚਲੋ ਇਹਨਾਂ ਨੂੰ ਕਹਿੰਦੇ ਦੋ ਚਾਰ ਕਿਸ਼ਤਾਂ ਦੇ ਦੇ, ਉਹ ਰਫਲਾਂ ਵਾਲੇ ਬੰਦੇ ਨਾਲ ਲਿਆਉਂਦੇ ਆ।
ਠੀਕ ਹੈ।
ਇਹ ਅਡਾਨੀਆਂ ਅੰਬਾਨੀਆਂ ਦੇ ਹੱਥ 'ਚ ਕਾਰਪੋਰੇਟ ਵਾਲਿਆਂ ਦੇ ਆ ਜਾਣਾ। ਸੋ ਇਹ ਕਿਸਾਨ ਮਾਰੂ ਵੀ ਆ, ਮਜ਼ਦੂਰ ਮਾਰੂ ਵੀ ਆ, ਤੇ ਜਿਹੜੇ ਬਿਜਲੀ ਬੋਰਡ ਦੇ ਕਰਮਚਾਰੀ ਜਾਂ ਹੋਰ ਕਰਮਚਾਰੀ ਆ, ਜਦੋਂ ਨਿੱਜੀਕਰਨ ਦੇ ਹੱਥ 'ਚ ਆ ਗਈ ਤੇ ਉਹਨਾਂ ਨੇ ਮਨ ਮਰਜ਼ੀ ਨਾਲ ਤਨਖਾਹਾਂ ਤੈਅ ਕਰਿਆ ਕਰਨੀਆਂ ਤੇ ਮਨ ਮਰਜ਼ੀ ਨਾਲ ਛੁੱਟੀ ਦਿੱਤੀ ਜਾਊਗੀ। ਇਹ ਨਹੀਂ ਵੀ ਕਿਸੇ ਕਈ ਥਾਂ ਇਹੋ ਜਿਹੇ ਮੈਂ ਵੇਖੇ ਪ੍ਰਾਈਵੇਟ ਅਦਾਰੇ, ਘਰੇ ਬੱਚਾ ਬਿਮਾਰ ਹੁੰਦਾ ਤੇ ਉਹ ਛੁੱਟੀ ਨਹੀਂ ਦਿੰਦੇ। ਸੋ ਅਸੀਂ ਇਹ ਮੰਗ ਕਰਦੇ ਹਾਂ ਕਿ ਜਿੰਨਾ ਚਿਰ ਵੀ ਬਿਜਲੀ ਬੋਰਡ ਵਾਲੇ ਜਾਂ ਮੁਲਾਜ਼ਮ ਜੋ ਵੀ ਸਾਨੂੰ ਸਹਾਇਤਾ ਮੰਗੇ, ਜੋ ਬੰਦਿਆਂ ਦੀ ਜਾਂ ਜਿਸ ਕਿਸਮ ਦੀ ਅਸੀਂ ਤਿਆਰ ਹਾਂ, ਪਰ ਅਸੀਂ ਬਿਜਲੀ ਬੋਰਡ ਨੂੰ ਨਿੱਜੀ ਹੱਥਾਂ ਵਿੱਚ ਨਹੀਂ ਜਾਣ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਠੀਕ ਸਾ ਵਾਹਿਗੁਰੂ। ਪਰ ਹਾਂਜੀ ਹਾਂਜੀ ਪ੍ਰਧਾਨ ਜੀ।
ਇੱਥੇ ਕਰ ਲਈਏ। ਅੱਜ ਦੀ ਇੱਕ ਮਿੰਟ, ਅੱਜ ਦੀ ਜੋ।
ਮੈਂ ਕਹਾਂ।